ਕੱਲ ਬੀਤੀ ਦੇਰ ਰਾਤ ਸ਼ਾਮ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਕਾਗਜ਼ ਤੇ ਇੱਕ ਪਾਊਡਰ ਨੁਮਾ ਚੀਜ਼ ਵਿਖਾਉਂਦੇ ਹੋਏ ਦਿਸ ਰਹੇ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਇਹ ਕੋਈ ਨਸ਼ੀਲਾ ਪਾਊਡਰ ਜਾਂ ਚਿੱਟਾ ਹੈ। ਵੀਡੀਓ ਦੀ ਜਾਂਚ ਕਰਨ ਲਈ ਸਾਡੀ ਟੀਮ ਥਾਣਾ ਡਿਵੀਜ਼ਨ ਨੰਬਰ 1 'ਚ ਪਹੁੰਚੀ ਤਾਂ ਡਿਵੀਜ਼ਨ ਨੰਬਰ ਥਾਣਾ ਦੇ ਇੱਕ ਮੁਖੀ ਨੇ ਕਿਹਾ ਕਿ ਉਹਨਾਂ ਵੱਲੋਂ ਵੀ ਇਹ ਵੀਡੀਓ ਵੇਖੀ ਗਈ ਸੀ। ਜਦੋਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਨਸ਼ੀਲਾ ਪਾਊਡਰ ਚਿੱਟਾ ਨਹੀਂ, ਬਲਕਿ ਨਸ਼ਾ ਛੁਡਾਊ ਕੇਂਦਰ ਤੋਂ ਨਸ਼ੇੜੀਆਂ ਨੂੰ ਜੋ ਕਿ ਗੋਲੀਆਂ ਮਿਲਦੀਆਂ ਨੇ, ਉਸ ਦਾ ਪਾਊਡਰ ਬਣਾਇਆ ਗਿਆ ਸੀ। ਜਿਸ ਸੰਬੰਧੀ ਉਹਨਾਂ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਵੀਡੀਓ ਜਿਹੜਾ ਬੜਾ ਤੇਜ਼ੀ ਨਾਲ ਵਾਇਰਲ ਹੋ ਰਿਹਾ ਰੇਲਵੇ ਰੋਡ ਦਾ, ਕੀ ਕਹਿਣਾ ਹੈ?
ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਰੇਲਵੇ ਰੋਡ ਵਾਲੀ, ਇੱਥੇ ਪਹਿਲਾਂ ਵੀ ਕੁਝ ਬੰਦਿਆਂ ਨਾਲ ਜਿਹੜੀ ਮੈਨੂੰ ਸ਼ਿਕਾਇਤ ਮਿਲੀ ਸੀ ਕਿ ਉੱਥੇ ਇਕੱਠੇ ਹੋ ਕੇ ਬਹਿੰਦੇ ਆ। ਮੈਂ ਵੈਰੀਫਾਈ ਕੀਤਾ ਸੀ। ਉੱਥੇ ਨਾ ਇੱਕ ਚਾਹ ਦੀ ਦੁਕਾਨ ਹੈ, ਨਾਲ ਪਰਲੇ ਰੇਲਵੇ ਸਟੇਸ਼ਨ ਪੈਂਦਾ। ਰੇਲਵੇ ਸਟੇਸ਼ਨ ਦੇ ਅੰਦਰ ਆਟੋ ਲੱਗਦੇ ਆ। ਆਟੋ ਵਾਲੇ ਜਿਹੜੇ ਆ ਡਰਾਈਵਰ ਆ, ਉਹ ਉੱਥੇ ਆਣ ਕੇ ਬਾਹਰ ਬੈਠਦੇ ਆ। ਉੱਥੇ ਪਹਿਲਾਂ ਵੀ ਇੱਕ ਦੋ ਵਾਰੀ ਨੋਟਿਸ ਵਿੱਚ ਆਇਆ ਸੀ, ਜਦੋਂ ਕਦੇ ਉਹਦੇ ਤੋਂ ਚੁੱਕ ਕੇ ਆਪਾਂ ਜਿਹੜੇ ਬੰਦੇ ਉੱਥੇ ਗਏ, ਉਹ ਆਪਣੇ ਪਰਚਾ ਦੇ ਦਿੱਤਾ ਸੀ ਐਨਡੀ ਦਾ। ਇਹ ਜਿਹੜੇ ਦਿਖਾ ਰਹੇ ਬੈਠੇ ਬੰਦੇ ਆ, ਇਹ ਆਟੋ ਵਾਲੇ ਬੰਦੇ ਆ। ਇਹ ਜਦੋਂ ਵੀਡੀਓ ਵਾਇਰਲ ਹੋਈ ਆ, ਮੈਂ ਉੱਥੇ ਜਾ ਕੇ ਵੈਰੀਫਾਈ ਵੀ ਕੀਤਾ ਆਪ ਵੀ। ਇਸ ਤੋਂ ਪਹਿਲਾਂ ਵੀ ਮੈਂ ਜਾਂਦਾ ਨਾ, ਜਿਹੜੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਵੀ ਉੱਥੇ ਲੱਗੀਆਂ ਗਈਆਂ, ਜੀਆਰਪੀ ਵਾਲੇ ਵੀ ਜਿਹੜੇ ਉੱਥੇ ਕਰਦੇ ਆ। ਜਿਹੜੇ ਉਹ ਕਹਿ ਰਹੇ ਕਿ ਚਿੱਟਾ ਪੀ ਰਹੇ ਆ, ਉੱਥੇ ਕੁਝ ਲੋਕ ਹੈਗੇ ਆ ਜਿਹੜੇ ਉਹ ਸਟੇਸ਼ਨ ਦੇ ਆਟੋ ਵਾਲੇ ਹੈਗੇ ਆ, ਉਹ ਜਿਹੜੀ ਆਪਣੀ ਸਿਵਲ ਹਸਪਤਾਲ ਤੋਂ ਲੱਗੀ ਆ ਦਵਾਈ ਲੱਗੀ ਆ, ਉਹ ਲੈਂਦੇ ਆ। ਉਹ ਆਟੋ ਰਾਤ ਨੂੰ ਹੀ ਆਉਂਦੇ ਆ ਤੇ ਉਹ ਆਪਣੀ ਦਵਾਈ ਦਾ ਸੇਵਨ ਜ਼ਰੂਰ ਉੱਥੇ ਕਰਦੇ ਆ। ਕੋਈ ਐਸੀ ਚਿੱਟੇ ਵਾਲੀ ਗੱਲ ਨਹੀਂ ਵੀ ਉੱਥੇ ਜਿਹੜਾ ਵਾ ਚਿੱਟਾ ਹੈਗਾ ਵਾ।
ਇਹ ਨਸ਼ੇ ਦੇ ਜਿਹੜੇ ਕਾਰੋਬਾਰੀ ਕਰੇ ਕਰਦੇ ਆ, ਜਿਹੜੇ ਨਸ਼ਾ, ਕੀ ਮੈਸੇਜ ਹੈ ਤੁਹਾਡੇ?
ਤੇ ਜਿਹੜਾ ਵੀ ਨਸ਼ਾ ਪੀਂਦੇ, ਮੇਰੀ ਪਬਲਿਕ ਨੂੰ ਇਹੋ ਅਪੀਲ ਆ ਕਿ ਕੋਈ ਵੇਚਦਾ ਵਾ ਜਾਂ ਕੋਈ ਪੀਂਦਾ ਵਾ, ਉਹਦੀ ਇਨਫੋਰਮੇਸ਼ਨ ਦਿਓ। ਪਿਛਲੇ ਆਪਣੇ ਪਹਿਲੀ ਤਰੀਕ ਤੋਂ ਲੈ ਕੇ ਹੁਣ ਤੱਕ ਮੈਂ ਤਕਰੀਬਨ 9 ਬੰਦੇ ਜਿਹੜੇ ਆ ਨਸ਼ੇ ਵਾਲੇ ਫੜ ਕੇ ਅੰਦਰ ਪਰਚੇ ਦਿੱਤੇ ਆ, ਜਿਹੜੇ ਇਸ ਵੇਲੇ ਸਾਰੇ ਸਾਰੇ ਜੇਲ੍ਹ ਦੇ ਵਿੱਚ ਹੈਗੇ ਆ।
ਕੱਲ ਬੀਤੀ ਦੇਰ ਰਾਤ ਸ਼ਾਮ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਕਾਗਜ਼ ਤੇ ਇੱਕ ਪਾਊਡਰ ਨੁਮਾ ਚੀਜ਼ ਵਿਖਾਉਂਦੇ ਹੋਏ ਦਿਸ ਰਹੇ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਇਹ ਕੋਈ ਨਸ਼ੀਲਾ ਪਾਊਡਰ ਜਾਂ ਚਿੱਟਾ ਹੈ। ਵੀਡੀਓ ਦੀ ਜਾਂਚ ਕਰਨ ਲਈ ਸਾਡੀ ਟੀਮ ਥਾਣਾ ਡਿਵੀਜ਼ਨ ਨੰਬਰ 1 'ਚ ਪਹੁੰਚੀ ਤਾਂ ਡਿਵੀਜ਼ਨ ਨੰਬਰ ਥਾਣਾ ਦੇ ਇੱਕ ਮੁਖੀ ਨੇ ਕਿਹਾ ਕਿ ਉਹਨਾਂ ਵੱਲੋਂ ਵੀ ਇਹ ਵੀਡੀਓ ਵੇਖੀ ਗਈ ਸੀ। ਜਦੋਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਨਸ਼ੀਲਾ ਪਾਊਡਰ ਚਿੱਟਾ ਨਹੀਂ, ਬਲਕਿ ਨਸ਼ਾ ਛੁਡਾਊ ਕੇਂਦਰ ਤੋਂ ਨਸ਼ੇੜੀਆਂ ਨੂੰ ਜੋ ਕਿ ਗੋਲੀਆਂ ਮਿਲਦੀਆਂ ਨੇ, ਉਸ ਦਾ ਪਾਊਡਰ ਬਣਾਇਆ ਗਿਆ ਸੀ। ਜਿਸ ਸੰਬੰਧੀ ਉਹਨਾਂ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਵੀਡੀਓ ਜਿਹੜਾ ਬੜਾ ਤੇਜ਼ੀ ਨਾਲ ਵਾਇਰਲ ਹੋ ਰਿਹਾ ਰੇਲਵੇ ਰੋਡ ਦਾ, ਕੀ ਕਹਿਣਾ ਹੈ?
ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਰੇਲਵੇ ਰੋਡ ਵਾਲੀ, ਇੱਥੇ ਪਹਿਲਾਂ ਵੀ ਕੁਝ ਬੰਦਿਆਂ ਨਾਲ ਜਿਹੜੀ ਮੈਨੂੰ ਸ਼ਿਕਾਇਤ ਮਿਲੀ ਸੀ ਕਿ ਉੱਥੇ ਇਕੱਠੇ ਹੋ ਕੇ ਬਹਿੰਦੇ ਆ। ਮੈਂ ਵੈਰੀਫਾਈ ਕੀਤਾ ਸੀ। ਉੱਥੇ ਨਾ ਇੱਕ ਚਾਹ ਦੀ ਦੁਕਾਨ ਹੈ, ਨਾਲ ਪਰਲੇ ਰੇਲਵੇ ਸਟੇਸ਼ਨ ਪੈਂਦਾ। ਰੇਲਵੇ ਸਟੇਸ਼ਨ ਦੇ ਅੰਦਰ ਆਟੋ ਲੱਗਦੇ ਆ। ਆਟੋ ਵਾਲੇ ਜਿਹੜੇ ਆ ਡਰਾਈਵਰ ਆ, ਉਹ ਉੱਥੇ ਆਣ ਕੇ ਬਾਹਰ ਬੈਠਦੇ ਆ। ਉੱਥੇ ਪਹਿਲਾਂ ਵੀ ਇੱਕ ਦੋ ਵਾਰੀ ਨੋਟਿਸ ਵਿੱਚ ਆਇਆ ਸੀ, ਜਦੋਂ ਕਦੇ ਉਹਦੇ ਤੋਂ ਚੁੱਕ ਕੇ ਆਪਾਂ ਜਿਹੜੇ ਬੰਦੇ ਉੱਥੇ ਗਏ, ਉਹ ਆਪਣੇ ਪਰਚਾ ਦੇ ਦਿੱਤਾ ਸੀ ਐਨਡੀ ਦਾ। ਇਹ ਜਿਹੜੇ ਦਿਖਾ ਰਹੇ ਬੈਠੇ ਬੰਦੇ ਆ, ਇਹ ਆਟੋ ਵਾਲੇ ਬੰਦੇ ਆ। ਜਦੋਂ ਵੀਡੀਓ ਵਾਇਰਲ ਹੋਈ ਆ, ਮੈਂ ਉੱਥੇ ਜਾ ਕੇ ਵੈਰੀਫਾਈ ਵੀ ਕੀਤਾ ਆਪ ਵੀ। ਇਸ ਤੋਂ ਪਹਿਲਾਂ ਵੀ ਮੈਂ ਜਾਂਦਾ ਨਾ, ਜਿਹੜੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਵੀ ਉੱਥੇ ਲੱਗੀਆਂ ਗਈਆਂ, ਜੀਆਰਪੀ ਵਾਲੇ ਵੀ ਜਿਹੜੇ ਉੱਥੇ ਕਰਦੇ ਆ। ਜਿਹੜੇ ਉਹ ਕਹਿ ਰਹੇ ਕਿ ਚਿੱਟਾ ਪੀ ਰਹੇ ਆ, ਉੱਥੇ ਕੁਝ ਲੋਕ ਹੈਗੇ ਆ ਜਿਹੜੇ ਉਹ ਸਟੇਸ਼ਨ ਦੇ ਆਟੋ ਵਾਲੇ ਹੈਗੇ ਆ, ਉਹ ਜਿਹੜੀ ਆਪਣੀ ਸਿਵਲ ਹਸਪਤਾਲ ਤੋਂ ਲੱਗੀ ਆ ਦਵਾਈ ਲੱਗੀ ਆ, ਉਹ ਲੈਂਦੇ ਆ। ਉਹ ਆਟੋ ਰਾਤ ਨੂੰ ਹੀ ਆਉਂਦੇ ਆ ਤੇ ਉਹ ਆਪਣੀ ਦਵਾਈ ਦਾ ਸੇਵਨ ਜ਼ਰੂਰ ਉੱਥੇ ਕਰਦੇ ਆ। ਕੋਈ ਐਸੀ ਚਿੱਟੇ ਵਾਲੀ ਗੱਲ ਨਹੀਂ ਵੀ ਉੱਥੇ ਜਿਹੜਾ ਵਾ ਚਿੱਟਾ ਹੈਗਾ ਵਾ।
ਇਹ ਨਸ਼ੇ ਦੇ ਜਿਹੜੇ ਕਾਰੋਬਾਰੀ ਕਰੇ ਰਹੇ ਆ, ਜਿਹੜੇ ਨਸ਼ਾ, ਮੈਸੇਜ ਹੈ ਤੁਹਾਡੇ?
ਤੇ ਜਿਹੜਾ ਵੀ ਨਸ਼ਾ ਪੀਂਦੇ, ਮੇਰੀ ਪਬਲਿਕ ਨੂੰ ਇਹੋ ਅਪੀਲ ਆ ਕਿ ਕੋਈ ਵੇਚਦਾ ਵਾ ਜਾਂ ਕੋਈ ਪੀਂਦਾ ਵਾ, ਉਹਦੀ ਇਨਫੋਰਮੇਸ਼ਨ ਦਿਓ। ਪਿਛਲੇ ਆਪਣੇ ਪਹਿਲੀ ਤਰੀਕ ਤੋਂ ਲੈ ਕੇ ਹੁਣ ਤੱਕ ਮੈਂ ਤਕਰੀਬਨ 9 ਬੰਦੇ ਜਿਹੜੇ ਆ ਨਸ਼ੇ ਵਾਲੇ ਫੜ ਕੇ ਅੰਦਰ ਪਰਚੇ ਦਿੱਤੇ ਆ, ਜਿਹੜੇ ਇਸ ਵੇਲੇ ਸਾਰੇ ਸਾਰੇ ਜੇਲ੍ਹ ਦੇ ਵਿੱਚ ਹੈਗੇ ਆ।